ਰਾਮ ਰਾਮ ਜੀ। ਸਾਧੂ ਮਿਲਾਪ ਦਾ ਫਲ, ਦੋ ਕਾਂ ਕਿਵੇਂ ਮਨੁੱਖ ਬਣ ਗਏ। ਗੁਰੂ ਨਾਨਕ ਜੀ ਇੱਕ ਦੂਜੇ ਪਿੰਡ ਵਿੱਚ ਇੱਕ ਸਿੱਖ ਕੋਲ ਗਏ। ਉਹ ਸਿੱਖ ਬਹੁਤ ਸ਼ਰਧਾਵਾਨ ਸੀ। ਉਹ ਹਰ ਇੱਕ ਸੰਤ ਨੂੰ ਆਪਣੇ ਘਰ ਲੈ ਕੇ ਜਾਂਦਾ ਸੀ ਅਤੇ ਪੁੱਛਦਾ ਸੀ ਕਿ ਸਾਧੂ ਸੇਵਾ ਦਾ ਫਲ ਕੀ ਹੈ, ਸਾਧੂ ਦਰਸ਼ਨ ਦਾ ਮਹੱਤਵ ਕੀ ਹੈ। ਸਾਰਿਆਂ ਨੂੰ ਇਹ ਪ੍ਰਸ਼ਨ ਪੁੱਛਦਾ, ਸੇਵਾ ਕਰਦਾ, ਪਰ ਕਿਸੇ ਨੇ ਵੀ ਉਸ ਨੂੰ ਉਸ ਦੇ ਸਵਾਲ ਦਾ ਜਵਾਬ ਨਹੀਂ ਸੀ ਦਿੱਤਾ। ਫਿਰ ਗੁਰੂ ਨਾਨਕ ਜੀ ਉਸ ਦੇ ਘਰ ਗਏ। ਉਸਨੇ ਗੁਰੂ ਨਾਨਕ ਜੀ ਦੀ ਵੀ ਸੇਵਾ ਕੀਤੀ ਅਤੇ ਪੁੱਛਿਆ, ਸਾਧੂ ਸੇਵਾ ਦਾ ਫਲ ਕੀ ਹੈ? ਫਿਰ ਨਾਨਕ ਜੀ ਨੇ ਕਿਹਾ ਕਿ ਦੋ ਕੋਹਾਂ ਦੂਰ ਇੱਕ ਦਰਖਤ ਹੇਠਾਂ ਜਾ ਕੇ ਵਾਹਿਗੁਰੂ ਕਹਿ ਕੇ ਬੈਠ ਜਾਵੀਂ, ਤੈਨੂੰ ਆਪਣੇ ਸਵਾਲ ਦਾ ਜਵਾਬ ਮਿਲ ਜਾਵੇਗਾ। ਉਸਨੇ ਇੰਝ ਹੀ ਕੀਤਾ। ਉਹ ਦੋ ਕੋਹਾਂ ਤੇ ਇੱਕ ਉਜਾੜ ਵਿੱਚ ਇੱਕ ਦਰਖਤ ਹੇਠਾਂ ਵਾਹਿਗੁਰੂ ਕਹਿ ਕੇ ਬੈਠ ਗਿਆ। ਜਦੋਂ ਉਹ ਬੈਠਾ ਤੇ ਉਸਦੇ ਦਰਸ਼ਨ ਕਰਕੇ ਦੋ ਕਾਂ ਬਗਲੇ ਬਣ ਗਏ, ਪਰ ਉਸਨੂੰ ਇਸ ਗੱਲ ਦਾ ਪਤਾ ਨਾ ਲੱਗਾ। ਵਾਪਸ ਆਇਆ। ਜਦੋਂ ਵਾਪਸ ਆਇਆ, ਉਸਨੇ ਗੁਰੂ ਜੀ ਨੂੰ ਕਿਹਾ, ਮੈਨੂੰ ਤੇ ਕੁਛ ਜਵਾਬ ਨਹੀਂ ਮਿਲਿਆ। ਨਾਨਕ ਜੀ ਨੇ ਕਿਹਾ, ਅੱਜ ਫੇਰ ਜਾ। ਫਿਰ ਉਹ ਗਿਆ। ਫਿਰ ਉਹ ਜੋ ਬਗਲੇ ਸੀ, ਉਹ ਉਸ ਸਿੱਖ ਦੇ ਦਰਸ਼ਨ ਕਰਕੇ ਹੰਸ ਬਣ ਗਏ। ਫਿਰ ਉਹ ਵਾਪਸ ਆ ਗਿਆ। ਅਗਲੇ ਦਿਨ ਫਿਰ ਗੁਰੂ ਜੀ ਨੂੰ ਮਿਲਿਆ। ਅਗਲੇ ਦਿਨ ਗੁਰੂ ਨਾਨਕ ਜੀ ਨੂੰ ਕਿਹਾ ਕਿ ਮੈਨੂੰ ਹਾਲੇ ਵੀ ਜਵਾਬ ਨਹੀਂ ਮਿਲਿਆ। ਨਾਨਕ ਜੀ ਨੇ ਕਿਹਾ, ਅੱਜ ਫਿਰ ਜਾਈਂ, ਅੱਜ ਤੈਨੂੰ ਜਵਾਬ ਪੱਕਾ ਮਿਲ ਜਾਵੇਗਾ। ਫਿਰ ਉਹ ਵਾਪਸ ਗਿਆ। ਫਿਰ ਉਸਦੇ ਦਰਸ਼ਨ ਕਰਕੇ ਉਹ ਜੋ ਬਗਲੇ ਸੀ ਹੰਸ ਬਣੇ ਸੀ, ਉਹ ਹੰਸ ਮਨੁੱਖ ਬਣ ਗਏ। ਹੁਣ ਜਦੋਂ ਉਹਨਾਂ ਮਨੁੱਖਾਂ ਨੇ ਉਸ ਵਿਅਕਤੀ ਨੂੰ ਦਰਸ਼ਨ ਦਿੱਤੇ ਤਾਂ ਉਸ ਸਿੱਖ ਨੇ ਪੁੱਛਿਆ ਕਿ ਮੈਨੂੰ ਇਸ ਗੱਲ ਦਾ ਜਵਾਬ ਦਿਓ, ਮੇਰੇ ਗੁਰੂ ਜੀ ਨੇ ਮੈਨੂੰ ਇੱਥੇ ਭੇਜਿਆ ਹੈ ਕਿ ਸੰਤ ਮਿਲਾਪ ਦਾ ਫਲ ਕੀ ਹੈ, ਮਹੱਤਵ ਕੀ ਹੈ। ਉਹਨਾਂ ਮਨੁੱਖ ਬਣੇ ਕਾਵਾਂ ਨੇ ਕਿਹਾ, ਤੈਨੂੰ ਹਾਲੇ ਤੱਕ ਪਤਾ ਨਹੀਂ ਲੱਗਾ, ਅਸੀਂ ਦੋਵੇਂ ਕਾਂ ਸਨ। ਅਸੀਂ ਤੇਰੇ ਦਰਸ਼ਨ ਕਰਕੇ ਪਹਿਲਾਂ ਕਾਂ ਤੋਂ ਬਗਲੇ ਬਣੇ, ਫਿਰ ਬਗਲੇ ਤੋਂ ਦਰਸ਼ਨ ਕਰਕੇ ਹੰਸ ਬਣੇ, ਫਿਰ ਤੀਸਰੇ ਦਿਨ ਅਸੀਂ ਜਦੋਂ ਤੇਰੇ ਦਰਸ਼ਨ ਕੀਤੇ ਤੇ ਹੰਸ ਤੋਂ ਅਸੀਂ ਮਨੁੱਖ ਬਣੇ ਹਾਂ। ਹੁਣ ਸਾਨੂੰ ਕਿਰਪਾ ਕਰਕੇ ਆਪਣੇ ਗੁਰੂ ਦੇ ਦਰਸ਼ਨ ਕਰਾ, ਜਿਨ੍ਹਾਂ ਦੀ ਕਿਰਪਾ ਨਾਲ ਸਾਨੂੰ ਮਨੁੱਖੀ ਦੇਹ ਮਿਲੀ ਹੈ, ਤਾਂ ਕਿ ਸਾਡਾ ਜਨਮ ਮਰਨ ਕੱਟਿਆ ਜਾਵੇ। ਫਿਰ ਉਹ ਵਾਪਸ ਗੁਰੂ ਨਾਨਕ ਜੀ ਕੋਲ ਆਇਆ। ਉਸਨੇ ਗੁਰੂ ਨਾਨਕ ਜੀ ਦੇ ਚਰਨਾਂ 'ਚ ਮੱਥਾ ਟੇਕਿਆ ਤੇ ਕਿਹਾ, ਮੈਨੂੰ ਸੰਤਾਂ ਦੇ ਮਿਲਾਪ ਦਾ ਫਲ ਪਤਾ ਲੱਗ ਗਿਆ ਹੈ। ਸੰਤਾਂ ਦੇ ਮਿਲਾਪ ਨਾਲ ਮੁਕਤੀ ਮਿਲ ਜਾਂਦੀ ਹੈ, ਜੀਵਨ ਦਸ਼ਾ ਉੱਚ ਹੋ ਜਾਂਦੀ ਹੈ। ਜੋ ਵੀ ਕਰਮ ਅਸੀਂ ਕਰਦੇ ਹਾਂ, ਉਹ ਚੰਗੇ ਪਾਸੇ ਕਰਨ ਦੀ ਸਾਨੂੰ ਜਾਚ ਆ ਜਾਂਦੀ ਹੈ। ਅਸੀਂ ਪਰਮਾਤਮਾ ਵੱਲ ਇੱਕ ਕਦਮ ਆਪਣਾ ਵਧਾ ਦਿੰਦੇ ਹਾਂ, ਮੁਕਤੀ ਵਾਲੇ ਪਾਸੇ ਸਾਡਾ ਇੱਕ ਕਦਮ ਵੱਧ ਜਾਂਦਾ ਹੈ।
ਗੁਰੂ ਨਾਨਕ ਜੀ ਨੇ ਕਿਹਾ, ਤੈਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ ਹੈ। ਕਾਵਾਂ ਤੋਂ ਮਨੁੱਖ ਬਣੇ ਉਹਨਾਂ ਦੋ ਪੁਰਖਾਂ ਨੇ ਕਿਹਾ ਕਿ ਸਾਨੂੰ ਵੀ ਮੁਕਤੀ ਦਾ ਉਪਾਅ ਦੱਸੋ। ਨਾਨਕ ਜੀ ਨੇ ਉਹਨਾਂ ਨੂੰ ਸਤਿਨਾਮ ਦਾ ਉਪਦੇਸ਼ ਦਿੱਤਾ ਅਤੇ ਨਾਮ ਜਪਣ ਦੀ ਆਗਿਆ ਦਿੱਤੀ। ਉਹ ਦੋਵੇਂ ਵੀ ਨਾਮ ਜਪ ਕੇ ਅੰਤ ਨੂੰ ਸੱਚਖੰਡ ਵਿਰਾਜੇ। ਧੰਨਵਾਦ।